ਸੁਦਾਮਾ ਦੱਸਦਾ ਆਪਣਾ ਨਾਮ, ਕਹਿੰਦਾ ਕ੍ਰਿਸ਼ਨ ਭਗਵਾਨ ਮੇਰੇ ਮਿੱਤਰ ਨੇ, ਮੈਂ ਮਿਲਣਾ ਚਾਹੁੰਦਾ। ਜਦੋਂ ਸੁਣਿਆ ਨਾ ਸੁਦਾਮਾ, ਕਹਿੰਦੇ ਉਹ ਹਰ ਜੀ ਛੱਡ ਕੇ ਸਿੰਘਾਸਣ ਆ ਗਏ ਮਿਲਣ ਸੁਦਾਮੇ। ਹਰ ਜੀ ਛੱਡ ਕੇ ਸਿੰਘਾਸਣ ਆ ਗਏ ਮਿਲਣ ਸੁਦਾਮੇ ਨੂੰ।
ਹਰ ਜੀ ਛੱਡ ਕੇ ਸਿੰਘਾਸਣ ਆ ਗਏ ਮਿਲਣ ਸੁਦਾਮੇ ਨੂੰ। ਹਰ ਜੀ ਛੱਡ ਕੇ ਸਿੰਘਾਸਣ ਆ ਗਏ
ਮਿਲਣ ਸੁਦਾਮੇ ਨੂੰ।
ਹਰ ਜੀ ਛੱਡ ਕੇ ਸਿੰਘਾਸਣ ਆ ਗਏ ਮਿਲਣ ਸੁਦਾਮੇ ਨੂੰ। ਹਰ ਜੀ ਛੱਡ ਕੇ ਸਿੰਘਾਸਣ ਆ ਗਏ ਮਿਲਣ ਸੁਦਾਮੇ ਨੂੰ।
ਹਰ ਜੀ ਛੱਡ ਕੇ ਸਿੰਘਾਸਣ ਆ ਗਏ, ਸਿੰਘਾਸਣ ਆ ਗਏ ਮਿਲਣ ਸੁਦਾਮੇ ਨੂੰ। ਹਰ ਜੀ ਛੱਡ ਕੇ ਸਿੰਘਾਸਣ ਆ ਗਏ ਮਿਲਣ ਸੁਦਾਮੇ ਨੂੰ।
ਹਰ ਜੀ ਛੱਡ ਕੇ ਸਿੰਘਾਸਣ ਆ ਗਏ ਮਿਲਣ ਸੁਦਾਮੇ ਨੂੰ। ਹਰ ਜੀ ਛੱਡ ਕੇ ਸਿੰਘਾਸਣ ਆ ਗਏ
ਮਿਲਣ ਸੁਦਾਮੇ ਨੂੰ।
ਹਰ ਜੀ ਛੱਡ ਕੇ ਸਿੰਘਾਸਣ ਆ ਗਏ ਮਿਲਣ ਸੁਦਾਮੇ ਨੂੰ। ਹਰ ਜੀ ਛੱਡ ਕੇ ਸਿੰਘਾਸਣ ਆ ਗਏ ਮਿਲਣ ਸੁਦਾਮੇ ਨੂੰ।
ਤੇ ਸਾਧ ਸੰਗਤ ਜੀ, ਜਦੋਂ ਸੁਦਾਮਾ ਸੁਣਿਆ, ਕਹਿੰਦੇ ਪੈਰਾਂ ਦੇ ਵਿੱਚ ਜੋੜਾ ਵੀ ਨਹੀਂ ਪਾਇਆ ਭਗਵਾਨ ਨੇ, ਦੌੜ ਪਏ ਨੰਗੇ ਪੈਰੀ। ਜਦੋਂ ਸੁਦਾਮੇ ਦਾ ਨਾਮ ਸੁਣਿਆ ਸਾਧ ਸੰਗਤ, ਭੱਜੇ ਆਉਂਦੇ ਨੇ ਭਗਵਾਨ। ਸੁਦਾਮੇ ਨੇ ਸੋਚਿਆ ਕਿ ਭਗਵਾਨ ਜੀ ਕਿੱਥੇ ਆਉਣਗੇ, ਰਾਜੇ ਨੇ ਨਹੀਂ ਆਉਣਾ ਉਹਨਾਂ ਨੇ। ਤੇ ਸੁਦਾਮਾ ਸਾਧ ਸੰਗਤ ਕਹਿੰਦੇ ਉੱਠ ਕੇ ਤੁਰ ਪਿਆ ਸੀ, ਵਾਪਸ ਚਲਿਆ ਜਾਂਦਾ ਹੈ। ਤੇ ਭਗਵਾਨ ਜੀ ਡਿਉਢੀ ਵਿੱਚ ਆ ਕੇ ਪੁੱਛਦੇ ਨੇ, ਕਿੱਥੇ ਨੇ ਸੁਦਾਮਾ ਜੀ? ਸੁਦਾਮਾ ਜੀ ਕਿੱਥੇ ਨੇ? ਕਹਿੰਦੇ ਇੱਧਰ ਨੂੰ ਗਿਆ ਮਹਾਰਾਜ। ਮਹਾਰਾਜ ਕਹਿੰਦੇ ਉਹ ਦਵਾਰਕਾ ਦੀਆਂ ਗਲੀਆਂ ਦੇ ਵਿੱਚ ਨੰਗੇ ਪੈਰੀ ਭੱਜੇ ਜਾ ਰਹੇ ਨੇ ਸੁਦਾਮੇ ਨੂੰ। ਪਿੱਛੋਂ ਆਵਾਜ਼ ਮਾਰ ਲਈ, ਦੇਖ ਲਿਆ ਵੀ ਸੁਦਾਮਾ ਇਹੀ ਹੈ।
ਜਦੋਂ ਆਵਾਜ਼ ਮਾਰੀ ਸਾਧ ਸੰਗਤ, ਸੁਦਾਮੇ ਨੇ ਕੰਨਾਂ ਦੇ ਵਿੱਚ ਆਵਾਜ਼ ਪਾਈ ਨਾ ਭਗਵਾਨ ਦੀ, ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਹਉ ਸੰਮਲ ਥੱਕੀ ਜੀਉ ਕਦੇ ਨਾ ਬੋਲੇ ਕੌੜਾ। ਕੌੜਾ ਬੋਲ ਨਾ ਜਾਣੈ ਪੂਰਨ ਭਗਵਾਨੈ, ਪਿਆਰਾ ਔਗਣ ਕੋ ਨਾ ਚਿਤਾਰੈ। ਸਾਧ ਸੰਗਤ, ਔਗਣ ਨਹੀਂ ਦੇਖਦਾ ਫਿਰ। ਫਿਰ ਤਾਂ ਸਾਧ ਸੰਗਤ ਮਹਾਰਾਜ ਮਿੱਠੇ ਮਿੱਠੇ ਬੋਲ ਬੋਲਦੇ, ਮਿੱਠੇ ਮਿੱਠੇ ਬੋਲ ਬੋਲਦੇ,
ਮਿੱਠੇ ਮਿੱਠੇ ਬੋਲ ਬੋਲਦਾ, ਮਿੱਠੇ ਮਿੱਠੇ ਬੋਲ, ਮਿੱਠੇ ਮਿੱਠੇ ਬੋਲ ਬੋਲਦੇ, ਮਿੱਠੇ ਮਿੱਠੇ ਬੋਲ ਬੋਲਦੇ।
ਹਰ ਸੱਜਣ ਸੁਆਮੀ ਮੋਰਾ, ਮਿੱਠੇ ਮਿੱਠੇ ਬੋਲ ਬੋਲਦਾ। ਹਰ ਸੱਜਣ ਸੁਆਮੀ ਮੋਰਾ, ਮਿੱਠੇ ਮਿੱਠੇ ਬੋਲ ਬੋਲਦਾ।
ਹਰ ਸੱਜਣ ਸੁਆਮੀ ਮੋਰਾ, ਮਿੱਠੇ ਮਿੱਠੇ ਬੋਲ ਬੋਲਦਾ। ਹਰ ਸੱਜਣ ਸੁਆਮੀ ਮੋਰਾ, ਮਿੱਠੇ ਮਿੱਠੇ ਬੋਲ ਬੋਲਦਾ। ਹਰ ਸੱਜਣ ਸੁਆਮੀ ਮੋਰਾ, ਮਿੱਠੇ ਬੋਲ ਬੋਲਦਾ। ਹਰ ਸੱਜਣ ਸੁਆਮੀ ਮੋਰਾ, ਮਿੱਠੇ ਬੋਲ ਬੋਲਦਾ।
ਉਹ ਤਾਂ ਮਿੱਠੇ ਮਿੱਠੇ ਬੋਲ ਜਦੋਂ ਸੁਦਾਮੇ ਦੇ ਕੰਨਾਂ ਵਿੱਚ ਪਏ ਨਾ ਸਾਧ ਸੰਗਤ, ਸੁਦਾਮੇ ਨੇ ਪਿੱਛੇ ਮੁੜ ਕੇ ਦੇਖਿਆ ਸਾਧ ਸੰਗਤ, ਭਗਵਾਨ ਆ ਰਹੇ ਨੇ। ਫਿਰ ਸਾਧ ਸੰਗਤ ਪਹਿਲਾਂ ਭਗਵਾਨ ਨੇ ਪਹਿਲੇ ਲੈ ਪਰਦੱਖਣਾ, ਫਿਰ ਗਲ ਦੇ ਨਾਲ ਲਾਇਆ ਸੁਦਾਮੇ ਨੂੰ ਸਾਧ ਸੰਗਤ। ਪਹਿਲਾਂ ਚਾਰ ਪਰਕਰਮਾ ਕੀਤੀਆਂ ਸੁਦਾਮੇ ਦੀਆਂ, ਕਿਉਂਕਿ ਸਾਧ ਸੰਗਤ ਜੀ ਮਹਾਰਾਜ ਕਹਿੰਦੇ, ਉਹ ਭਾਵੇਂ ਰਾਜੇ ਮਹਾਰਾਜੇ ਬਣ ਜਾਈਏ, ਮਿੱਤਰਾਂ ਦਾ ਮਾਣ ਕਰੀਏ। ਭਾਵੇਂ ਰਾਜੇ ਮਹਾਰਾਜੇ ਬਣ ਜਾਈਏ, ਮਿੱਤਰਾਂ ਦਾ ਮਾਣ ਕਰੀਏ।
ਭਾਵੇਂ ਰਾਜੇ ਮਹਾਰਾਜੇ ਬਣ ਜਾਈਏ, ਮਿੱਤਰਾਂ ਦਾ ਮਾਣ ਕਰੀਏ। ਭਾਵੇਂ ਰਾਜੇ ਮਹਾਰਾਜੇ ਬਣ ਜਾਈਏ, ਮਿੱਤਰਾਂ ਦਾ ਮਾਣ ਕਰੀਏ। ਭਾਵੇਂ ਰਾਜੇ ਮਹਾਰਾਜੇ ਬਣ ਜਾਈਏ, ਮਿੱਤਰਾਂ ਦਾ ਮਾਣ ਕਰੀਏ।
ਪਿਆਰਿਓ, ਮਿੱਤਰਾਂ ਦਾ ਮਾਣ ਕਰੀਏ। ਪਿਆਰੇ ਜੀ, ਮਿੱਤਰਾਂ ਦਾ ਮਾਣ ਕਰੀਏ।
ਪਿਆਰੇ ਜੀ, ਮਿੱਤਰਾਂ ਦਾ ਮਾਣ ਕਰੀਏ। ਪਿਆਰਿਓ,
ਮਿੱਤਰਾਂ ਦਾ ਮਾਣ ਕਰੀਏ।
ਪਿਆਰੇ ਜੀ ਮਿੱਤਰਾਂ ਦਾ ਮਾਣ ਕਰੀਏ, ਪਿਆਰਿਓ ਮਿੱਤਰਾਂ ਦਾ ਮਾਣ ਕਰੀਏ।
ਭਾਵੇਂ ਰਾਜੇ ਮਹਾਰਾਜੇ ਬਣ ਜਾਈਏ,
ਮਿੱਤਰਾਂ ਦਾ ਮਾਣ ਕਰੀਏ।
ਭਾਵੇਂ ਰਾਜੇ ਮਹਾਰਾਜੇ ਬਣ ਜਾਈਏ,
ਮਿੱਤਰਾਂ ਦਾ ਮਾਣ ਕਰੀਏ। ਭਾਵੇਂ ਰਾਜੇ ਮਹਾਰਾਜੇ ਬਣ ਜਾਈਏ,
ਮਿੱਤਰਾਂ ਦਾ ਮਾਣ ਕਰੀਏ।
ਭਾਵੇਂ ਰਾਜੇ ਮਹਾਰਾਜੇ ਬਣ ਜਾਈਏ,
ਮਿੱਤਰਾਂ ਦਾ ਮਾਣ ਕਰੀਏ। ਭਾਵੇਂ ਰਾਜੇ ਬਣ ਜਾਈਏ, ਭਾਵੇਂ ਮਹਾਰਾਜੇ ਬਣ ਜਾਈਏ, ਸਾਧ ਸੰਗਤ ਕ੍ਰਿਸ਼ਨ ਭਗਵਾਨ ਨੇ ਸਾਨੂੰ ਸਿਖਾਇਆ ਹੈ ਇਹ ਆਪਣੇ ਮਿੱਤਰ ਦਾ ਮਾਣ ਕਰਨਾ ਚਾਹੀਦਾ। ਸਾਧ ਸੰਗਤ ਮਹਾਰਾਜ ਨੇ ਆਏ ਨਹੀਂ ਦੇਖਿਆ ਵੀ ਮੈਲੇ ਕਚੈਲੇ ਕੱਪੜੇ ਨੇ, ਸੁਦਾਮਾ ਕਈ ਦਿਨ ਤੋਂ ਨਹਾਤਾ ਵੀ ਨਹੀਂ, ਪਰ ਪਿਆਰ ਸੀ ਸਾਧ ਸੰਗਤ ਬਚਪਨ ਦਾ, ਕ੍ਰਿਸ਼ਨ ਭਗਵਾਨ ਦਾ ਪਿਆਰ। ਸਾਧ ਸੰਗਤ ਜਿਹੜਾ ਸੁਦਾਮਾ ਸੀ ਦਿਨ ਰਾਤ ਕ੍ਰਿਸ਼ਨ ਭਗਵਾਨ ਨੂੰ ਜਪਦਾ ਰਹਿੰਦਾ ਸੀ, ਕਦੇ ਭੁੱਲਿਆ ਨਹੀਂ ਸੀ ਸਾਧ ਸੰਗਤ। ਤੇ ਭਗਵਾਨ ਵੀ ਜਾਣਦੇ ਸੀ ਇੱਕ ਦਿਨ ਆਵੇਗਾ ਸੁਦਾਮਾ, ਸੁਦਾਮਾ ਜ਼ਰੂਰ ਆਵੇਗਾ। ਤੇ ਸਾਧ ਸੰਗਤ ਜਦੋਂ ਗਲ ਨਾਲ ਲਾਈ ਨਾ, ਕਹਿੰਦੇ ਸੁਦਾਮੇ ਨੂੰ ਸਾਧ ਸੰਗਤ ਭਗਵਾਨ ਜੀ ਚੱਕ ਕੇ ਲੈ ਗਏ ਸੀ। ਅੰਦਰ ਜਾ ਕੇ ਸਾਧ ਸੰਗਤ ਮੈਲੇ ਕਚੈਲੇ ਨੂੰ ਆਏ ਨਹੀਂ ਵੀ ਪਹਿਲਾਂ ਨਲਾਇਆ, ਨਹੀਂ, ਸਾਧ ਸੰਗਤ ਜਾ ਕੇ ਸਿੰਘਾਸਣ ਤੇ ਆਪਣੇ ਆਪ ਥੱਲੇ ਬੈਠ ਗਏ, ਮਿੱਤਰ ਨੂੰ ਆਪਣੇ ਸਿੰਘਾਸਣ ਤੇ ਬਿਠਾ ਲਿਆ। ਸਾਧ ਸੰਗਤ ਇੰਨਾ ਪਿਆਰ ਸੁਦਾਮੇ ਨਾਲ ਕਰਦੇ ਸੀ ਭਗਵਾਨ। ਕਿਉਂ? ਕਿਉਂਕਿ ਸੁਦਾਮਾ ਦਿਨ ਰਾਤ ਭਗਵਾਨ ਦਾ ਨਾਮ ਜਪਦਾ ਸੀ। ਸਾਧ ਸੰਗਤ ਇਹ ਨਾਮ ਜਪਣ ਦੀਆਂ ਕਰਾਮਾਤਾਂ ਨੇ, ਆਏ ਨਹੀਂ ਵੀ ਭੁੱਲ ਗਿਆ ਸੀ। ਤੇ ਸਾਧ ਸੰਗਤ ਫਿਰ ਕਹਿੰਦੇ ਸੁਦਾਮੇ ਦੇ ਪੈਰ ਧੋਤੇ ਤੇ ਮਹਾਰਾਜ ਨੇ ਕਹਿੰਦੇ ਉਹ ਜਲ ਛਕਿਆ। ਗੱਜ ਕੇ ਆਖੋ ਸਤਨਾਮ ਕਹਿੰਦੇ ਉਹ ਜਲ ਛਕਿਆ ਫਿਰ ਸਾਧ ਸੰਗਤ ਤੇ ਮਹਾਰਾਜ ਕਹਿਣ ਲੱਗੇ, ਕ੍ਰਿਸ਼ਨ ਭਗਵਾਨ ਜੀ, ਸੁਦਾਮਿਆ ਮੇਰੀ ਭਰਜਾਈ ਨੇ ਕੁਝ ਭੇਜਿਆ ਨਹੀਂ ਖਾਣ ਵਾਸਤੇ।
ਸ੍ਰੀ ਵਾਹਿਗੁਰੂ ਜੀ।
ਤੇ ਕੰਨੀ ਦੇ ਨਾਲ ਸਾਧ ਸੰਗਤ ਤੋਂ ਟੁੱਟੇ ਚੌਲ ਪਰਨੇ ਦੇ ਵਿੱਚ ਬੰਨੇ ਸੀ, ਉਸ ਨੂੰ ਲੁਕਾਉਣ ਲੱਗ ਪਿਆ। ਜਦੋਂ ਲੁਕਾਉਣ ਲੱਗਿਆ, ਭਗਵਾਨ ਨੇ ਦੇਖਿਆ ਵੀ ਹੁਣ ਫੇਰ ਲੁਕੋ ਰਿਹਾ ਹੈ। ਆਖਿਆ, ਸੁਦਾਮੇ ਇਹ ਲੁਕਾਉਣ ਦੇ ਹੀ ਪੰਗੇ ਨੇ ਜਿਹੜੇ ਘਰ ਤੇਰੇ ਘਰ ਅੱਜ ਗਰੀਬੀ ਹੈ। ਕਹਿੰਦੇ ਸਾਧ ਸੰਗਤ ਬਚਪਨ ਦੇ ਵਿੱਚ ਨਾ ਸਾਧ ਸੰਗਤ।
ਇਹ ਕ੍ਰਿਸ਼ਨ ਭਗਵਾਨ ਜੀ ਤੇ ਸੁਦਾਮਾ, ਇਹਨਾਂ ਨੂੰ ਇਹਨਾਂ ਦੇ ਜੋ ਟੀਚਰ ਸੀ, ਸਾਧ ਸੰਗਤ ਮਾਸਟਰ ਕਹਿ ਲਓ, ਇਹਨਾਂ ਨੂੰ ਲੱਕੜਾਂ ਲੈਣ ਵਾਸਤੇ ਜਦੋਂ ਠੰਡ ਦਾ ਟਾਈਮ ਸੀ ਵੀ ਜਾ ਕੇ ਸੁੱਕੀਆਂ ਸੁੱਕੀਆਂ ਲੱਕੜਾਂ ਲੈ ਕੇ ਆਓ। ਲੱਕੜਾਂ ਲੈਣ ਵਾਸਤੇ ਗਏ ਸਾਧ ਸੰਗਤ, ਤੇ ਕ੍ਰਿਸ਼ਨ ਭਗਵਾਨ ਜੀ ਦਰਖਤ ਤੇ ਚੜ੍ਹ ਜਾਂਦੇ ਸੀ, ਸੁੱਕੀਆਂ ਸੁੱਕੀਆਂ ਲੱਕੜਾਂ ਤੋੜਿਆ ਕਰਦੇ ਸੀ। ਤੇ ਸੁਦਾਮਾ ਨੀਚੇ ਚੁਗ ਰਿਹਾ ਹੈ ਲੱਕੜਾਂ ਸੁੱਕੀਆਂ ਸੁੱਕੀਆਂ, ਤੇ ਨਾਲੇ ਜੇਬ ਦੇ ਵਿੱਚ ਕਹਿੰਦੇ ਭੁੱਜੇ ਛੋਲੇ ਸੀ। ਉਹ ਛੋਲਿਆਂ ਦੀ ਮੁੱਠ ਕੱਢਦਾ, ਆਪਣੇ ਮੂੰਹ ਵਿੱਚ ਪਾ ਲੈਂਦਾ ਹੈ। ਉਹ ਜਦੋਂ ਦੰਦਾਂ ਦੇ ਨਾਲ ਖਾ ਰਿਹਾ, ਕੜਕ ਕੜਕ ਕਰਦੇ ਨੇ ਸਾਧ ਸੰਗਤ। ਜਦੋਂ ਕੜਕ ਕੜਕ ਕਰਦੇ ਤੇ ਕ੍ਰਿਸ਼ਨ ਭਗਵਾਨ ਜੀ ਪੁੱਛਣ ਲੱਗੇ, ਸੁਦਾਮਿਆ ਕੀ ਖਾ ਰਿਹਾ? ਉਹ ਕਹਿਣ ਲੱਗਿਆ, ਮੈਂ ਕੁਝ ਨਹੀਂ ਖਾਂਦਾ, ਵੀ ਮੇਰੇ ਤਾਂ ਠੰਡ ਦੇ ਨਾਲ ਦੰਦ ਕੜਕੜ ਕਰਦੇ ਨੇ। ਤੇ ਸਾਧ ਸੰਗਤ ਕਹਿੰਦਾ ਠੀਕ। ਜਦੋਂ ਦੂਜੀ ਵਾਰ ਫੇਰ ਮੁੱਠ ਪਾਈ, ਫੇਰ ਇਸੀ ਇਹੀ ਜਵਾਬ ਦਿੱਤਾ ਵੀ ਮੇਰੇ ਠੰਡ ਲੱਗ ਰਹੀ ਹੈ, ਮੇਰੇ ਕੜਕੜ ਦੰਦ ਕਰਦੇ ਨੇ। ਜਦੋਂ ਤੀਜੀ ਵਾਰ ਨਾ ਮੁੱਠ ਪਾਈ, ਸਾਧ ਸੰਗਤ ਕੜਕੜ ਕਰਨ ਲੱਗੇ, ਭਗਵਾਨ ਜੀ ਨੀਚੇ ਉਤਰ ਆਏ। ਆਖਿਆ, ਸੁਦਾਮੇ ਆਪਣੀ ਜੇਬ ਦਿਖਾ। ਜਦੋਂ ਜੇਬ ਦੇ ਵਿੱਚ ਹੱਥ ਮਾਰਿਆ ਸਾਧ ਸੰਗਤ, ਭੁੱਜੇ ਛੋਲੇ। ਤੇ ਭਗਵਾਨ ਜੀ ਕਹਿਣ ਲੱਗੇ, ਉਹ ਜਾ ਦਲੱਦਰੀਆ, ਇੱਕ ਛੋਲਿਆਂ ਦੀ ਮੁੱਠ ਪਿੱਛੇ ਝੂਠ ਬੋਲ ਰਿਹਾ। ਤੇ ਸਾਧ ਸੰਗਤ ਕ੍ਰਿਸ਼ਨ ਭਗਵਾਨ ਜੀ ਆਪ ਭਗਵਾਨ ਸਨ, ਪਰਮੇਸ਼ਰ ਨੇ ਆਪ ਭੇਜਿਆ ਸੀ ਸੰਸਾਰ ਤੇ। ਜਦੋਂ ਸਾਧ ਸੰਗਤ ਭਗਵਾਨ ਜੀ ਨੇ ਤਾਂ ਸਹਿਜ ਸੁਭਾਏ ਕਿਹਾ, ਕਿਉਂਕਿ ਸਾਧੂ ਬੋਲੇ ਸਹਿਜ ਸੁਭਾਏ, ਸਾਧ ਦਾ ਬੋਲਿਆ ਬਿਰਥਾ ਨਾ ਜਾਏ। ਸਾਧ ਸੰਗਤ ਬਿਰਥੇ ਕਦੇ ਨਾ ਜਾਂਦੇ ਜਿਹੜੇ ਬੋਲ ਸਾਧੂ ਬੋਲਦੇ, ਬਿਰਥੇ ਕਦੇ ਨਾ ਜਾਂਦੇ ਜਿਹੜੇ ਬੋਲ ਸਾਧੂ ਬੋਲਦੇ,
ਬਿਰਥੇ ਕਦੇ ਨਾ ਜਾਂਦੇ ਜਿਹੜੇ ਬੋਲ ਸਾਧੂ ਬੋਲਦੇ, ਬਿਰਥੇ ਕਦੇ ਨਾ ਜਾਂਦੇ ਜਿਹੜੇ ਬੋਲ ਸਾਧੂ ਬੋਲਦੇ। ਭਾਈ ਬਿਰਥੇ ਕਦੇ ਨਾ ਜਾਂਦੇ ਜਿਹੜੇ ਬੋਲ ਸਾਧੂ ਬੋਲਦੇ, ਬਿਰਥੇ ਕਦੇ ਨਾ ਜਾਂਦੇ ਜਿਹੜੇ ਬੋਲ ਸਾਧੂ ਬੋਲਦੇ।
ਸਾਧੂ ਬੋਲੇ ਸਹਿਜ ਸੁਭਾਏ, ਸਾਧ ਦਾ ਬੋਲਿਆ ਵਿਰਥਾ ਨਾ ਜਾਏ। ਜਦੋਂ ਸਾਧ ਸੰਗਤ ਮਹਾਰਾਜ ਨੇ ਤਾਂ ਸਹਿਜ ਸੁਭਾਏ ਕਿਹਾ, ਕਿਉਂਕਿ ਭਗਵਾਨ ਨੂੰ ਕਿਸੇ ਨਾਲ ਵੈਰ ਨਹੀਂ। ਸਾਧੂਆਂ ਨੇ ਤਾਂ ਸਾਧ ਸੰਗਤ ਪਰਮੇਸ਼ਰ ਰੂਪ ਸੀ, ਸਹਿਜ ਸੁਭਾਏ ਬੋਲੇ ਸੀ। ਪਰ ਮਹਾਰਾਜ ਦੇ ਸਹਿਜ ਸੁਭਾਏ ਬੋਲਣੇ ਨਾਲ ਵੀ ਸਾਧ ਸੰਗਤ ਤਾਂ ਹੀ ਕਹਿੰਦੇ ਨੇ ਨਾ, ਜਿਹੜੇ ਸਾਧੂ ਸੰਤ ਹੁੰਦੇ ਨੇ, ਸਾਧ ਸੰਗਤ ਮਾੜਾ ਵੀ ਬੋਲਣਾ ਨਹੀਂ ਚਾਹੀਦਾ ਇਹਨਾਂ ਨੂੰ। ਜੇ ਚੰਗਾ ਨਹੀਂ ਸਰਦਾ ਨਾ ਸਾਧ ਸੰਗਤ, ਫਿਰ ਮਾੜਾ ਵੀ ਨਾ ਬੋਲੋ। ਤੇ ਮਹਾਰਾਜ ਕਹਿਣ ਲੱਗੇ, ਜਿਹੜੇ ਤੂੰ ਚੌਲ ਲੁਕੋ ਰਿਹਾ ਨਾ, ਇਹ ਚੌਲ, ਜਿਹੜੇ ਤੇਰੇ ਕੰਨੀ ਦੇ ਵਿੱਚ ਬੰਨੇ ਨੇ, ਇਹ ਪਹਿਲਾਂ ਵੀ ਲੁਕਾਉਣ ਦਾ ਹੀ ਪੰਗਾ ਹੈ, ਹੁਣ ਨਾ ਲੁਕੋ। ਸਾਧ ਸੰਗਤ, ਕੰਨੀ ਦੇ ਨਾਲ ਖੋਲ ਕੇ ਦੇ ਮੈਨੂੰ। ਤੇ ਸਾਧ ਸੰਗਤ ਫਿਰ ਉਹ ਚੌਲ ਦਿੱਤੇ ਸੁਦਾਮੇ ਨੇ, ਖੋਲ ਕੇ ਭਗਵਾਨ ਦੇ ਹੱਥ ਤੇ ਰੱਖਿਆ ਨਾ ਜਦੋਂ, ਕਹਿੰਦੇ ਭਗਵਾਨ ਨੇ ਜਦੋਂ ਪਹਿਲੀ ਮੁੱਠ ਪਾਈ ਨਾ, ਇੱਕ ਫੱਕਾ ਮਾਰਿਆ ਥੋੜੇ ਜਿਹੇ ਚੌਲਾਂ ਦਾ, ਕਹਿੰਦੇ ਭਗਵਾਨ ਕਹਿਣ ਲੱਗੇ, ਜਾ ਸੁਦਾਮਿਆ, ਤੈਨੂੰ ਲੋਕ ਦੇ ਸੁੱਖ, ਲੋਕ ਦੇ ਸੁੱਖ।